ਦੂਜੇ ਨੰਬਰ ਤੇ ਦੇਖੋ ਹੈਗਾ ਦੁੱਧ ਦਾ ਰੇਟ। ਅਕਸਰ ਗਰਮੀਆਂ ਦੇ ਵਿੱਚ ਦੁੱਧ ਦੇ ਰੇਟ ਵੱਧ ਜਾਂਦੇ ਹੁੰਦੇ ਆ, ਕਿਉਂਕਿ ਦੁੱਧ ਦੀ ਜਿਹੜੀ ਪੈਦਾਵਾਰ ਹੈ ਘਟ ਜਾਂਦੀ ਹੈ, ਪਰ ਹਾਲੇ ਤੱਕ ਉਸ ਤਰ੍ਹਾਂ ਨਹੀਂ ਦੇਖਣ ਨੂੰ ਮਿਲ ਰਿਹਾ। ਬਹੁਤ ਜ਼ਿਆਦਾ ਰੇਟਾਂ ਦੇ ਵਿੱਚ ਕੋਈ ਉਹ ਨਹੀਂ ਹੋਇਆ ਹੈਗਾ। ਜ਼ਿਮੀਂਦਾਰ ਪਸ਼ੂ ਪਾਲਕ ਹਲੇ ਵੀ ਦੁੱਧ ਦੇ ਰੇਟ ਦੀ ਬਹੁਤ ਜ਼ਿਆਦਾ ਸ਼ਿਕਾਇਤ ਕਰਦਾ ਹੈ। ਦੁੱਧ ਦਾ ਰੇਟ ਦੇਖੋ ਇਹ ਹੈ ਵੀ ਗਾਵਾਂ 'ਚ 1.5 ਕਿਲੋ FEED ਜਿੰਨੇ ਦੀ ਪੈਂਦੀ ਹੈ ਉਨੇ ਦਾ ਲੀਟਰ ਦੁੱਧ, ਤੇ ਮੱਝਾਂ 'ਚ 2 ਕਿਲੋ FEED ਦੇ ਬਰਾਬਰ ਜੇ ਅਸੀਂ 2 ਕਿਲੋ FEED ਦੇ ਬਰਾਬਰ ਜੇ ਅਸੀਂ 1 ਲੀਟਰ ਦੁੱਧ ਜਾਂ ਕਿਲੋ ਦੁੱਧ ਵੇਚੋਗੇ ਤਾਂ ਹੀ ਤੁਸੀਂ ਲੰਬੇ ਸਮੇਂ ਵਾਸਤੇ ਧੰਦੇ 'ਚ ਟਿਕੇ ਰਹਿ ਸਕਦੇ ਹੋ। ਔਰ ਇਹ ਕੰਮ ਜਿਹੜਾ ਹੈਗਾ ਸਾਨੂੰ ਆਪ ਅੱਗੇ ਹੋ ਕੇ ਕਰਨਾ ਪੈਣਾ ਹੈ। ਕੋਈ ਵੀ ਨੇੜੇ ਜਿਹੜੀ ਕਲੋਨੀ ਹੈਗੀ, ਘਰ ਹੈਗੇ ਜਿਹੜੇ, ਉੱਥੇ ਦੁੱਧ ਪਾਉਣਾ ਸ਼ੁਰੂ ਕਰੋ। ਸਿਰਫ ਤੁਸੀਂ ਜੇ ਕਹੋਗੇ ਵੀ ਸੁਸਾਇਟੀਆਂ, ਡੇਅਰੀਆਂ ਨੂੰ, ਦੁੱਧੀਆਂ ਨੂੰ ਵੇਚ ਕੇ ਜਿਹੜਾ ਦੁੱਧ ਹੈਗਾ ਉਹਦੇ ਨਾਲ ਇਸ ਧੰਦੇ ਨੂੰ ਕਦੇ ਵੀ ਵੱਡਾ ਬਿਜ਼ਨਸ ਇਸ ਧੰਦੇ ਨੂੰ ਬਣਾਉਣਾ ਬਹੁਤ ਔਖਾ ਹੋ ਜਾਂਦਾ ਹੈ। ਹਾਂ, ਜਿਹੜੇ ਸਾਡੇ ਬਹੁਤ ਵੱਡੇ ਪਸ਼ੂ ਪਾਲਕ ਹੈਗੇ ਜਿਨ੍ਹਾਂ ਕੋਲੇ 2, 4, 5 ਕੁਇੰਟਲ ਦੁੱਧ ਹੈ, ਉਹਨਾਂ ਦਾ ਠੀਕ ਹੈ, ਥੋੜ੍ਹਾ ਜਿਹਾ ਮਾਰਜਨ ਬਣ ਜਾਂਦਾ ਹੈਗਾ 2, 4, 5 ਰੁਪਏ ਲੀਟਰ ਤੱਕ, ਪਰ ਆਮ ਪਸ਼ੂ ਪਾਲਕ ਵਾਸਤੇ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਕਿਉਂਕਿ ਵੱਡੇ ਪਸ਼ੂ ਪਾਲਕਾਂ ਦੇ ਖਰਚੇ ਵੀ ਉਸ ਹਿਸਾਬ ਨਾਲ ਘੱਟ ਜਾਂਦੇ ਆ, ਜ਼ਿਆਦਾ ਦੁੱਧ ਪੈਦਾ ਕਰਦੇ ਆ ਜਦੋਂ ਉਹ। ਸੋ ਪਰ ਛੋਟੇ ਪਸ਼ੂ ਪਾਲਕ ਵਾਸਤੇ ਜਿਹੜਾ 50-100 ਲੀਟਰ ਵਾਲਾ, ਉਹਦੇ ਵਾਸਤੇ ਬਹੁਤ ਔਖਾ ਹੈ। ਜੇ ਉਹ ਦੁੱਧ ਇੱਦਾਂ ਹੀ ਨਹੀਂ ਵੇਚੂਗਾ ਸਹੀ ਤਰੀਕੇ ਨਾਲ ਤੇ ਨਹੀਂ ਕੰਮ ਸੈੱਟ ਆਉਣਾ ਹੈਗਾ।